ਜਿਹੜੀ ਇਹ ਮੰਗ ਹੈ, ਇਹ ਆ ਸਾਡੇ ਲੇਬਰ ਭਰਾਵਾਂ ਦੀ, ਫਿਰ ਮਜ਼ਦੂਰਾਂ ਦੀ, ਬਹੁਤ ਲੰਬੇ ਸਮੇਂ ਤੋਂ ਪਿਛਲੀਆਂ ਦੋ ਤਿੰਨ ਸਰਕਾਰਾਂ ਲੰਘ ਗਈਆਂ ਤੇ ਜੱਦੀ ਮੰਗ ਚੱਲੀ ਆ ਰਹੀ ਸੀ, ਪਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਇਹ ਉਹਨਾਂ ਦੀ ਕੈਬਨਿਟ ਨੇ ਤੇ ਨਾਲੇ ਚੇਅਰਮੈਨ ਸਰਬੱਟ ਸਾਹਿਬ ਨੇ ਇਹ ਸਲਾਹ ਮਸ਼ਵਰਾ ਕਰਕੇ ਜੋ ਉਹਨਾਂ ਦੀ ਜਾਇਜ਼ ਮੰਗ ਸੀ, ਹਰਿਆਣੇ ਦੇ ਵਿੱਚ ਰੇਟ ਵੱਧ ਸੀ ਤੇ ਪੰਜਾਬ ਦੀ ਰੇਟ ਘੱਟ ਹੋਣ ਕਰਕੇ ਜਿੰਨੀ ਵੀ ਲੇਬਰ ਹੁੰਦੀ ਸੀ ਉਹ ਸਾਰੀ ਹਰਿਆਣੇ ਚਲੀ ਜਾਂਦੀ ਸੀ। ਪੰਜਾਬ ਦਾ ਇੱਥੇ ਕਿਸਾਨ, ਆੜ੍ਹਤੀਆ ਤੇ ਜਿਹੜੇ ਚੌਧਰੀ ਸੀਗੇ ਲੇਬਰ ਦੇ, ਬਹੁਤ ਤੰਗ ਸੀ। ਇਸ ਕਰਕੇ ਪੰਜਾਬ ਸਰਕਾਰ ਨੇ ਕਿ ਬਹੁਤ ਵਧੀਆ ਫੈਸਲਾ ਲਿਆ। ਮੈਂ ਆੜ੍ਹਤੀਆਂ ਵੱਲੋਂ, ਮੁਨੀਮਾਂ ਵੱਲੋਂ ਤੇ ਆਪਣੇ ਮਜ਼ਦੂਰ ਸਾਥੀਆਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਇਹ ਜਿਹੜੇ ਰੇਟ ਪਹਿਲਾਂ 17 ਰੁਪਈਏ 50 ਪੈਸੇ ਰੇਟ ਸੀ ਇੱਕ ਬੈਗ ਦੇ ਕੱਟੇ ਦਾ, ਉਹ ਅੱਜ ਰੇਟ 19 ਰੁਪਈਏ 26 ਪੈਸੇ ਹੋ ਗਿਆ। ਉਹਦੇ ਨਾਲ ਲਗਭਗ 2 ਰੁਪਈਏ ਇਹਨਾਂ ਦਾ ਰੇਟ ਵੱਧ ਗਿਆ। ਇਸ ਕਰਕੇ ਹੁਣ ਵੀ ਕੁਛ ਰਾਹਤ ਮਿਲੀ ਹੈ ਸਾਡੇ ਪੰਜਾਬ ਦੇ ਮਜ਼ਦੂਰ ਨੂੰ। ਤੇ ਅੱਗੇ ਵਾਸਤੇ ਵੀ ਬੇਨਤੀ ਕਰਦਾ, ਜਿਸ ਤਰ੍ਹਾਂ ਮਹਿੰਗਾਈ ਵੱਧਦੀ ਜਾਊਗੀ ਉਸ ਤਰ੍ਹਾਂ ਆਪਣਾ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਕਿ ਉਹ ਰੇਟ ਵੱਧਦੇ ਚਲੇ ਜਾਣਗੇ। ਸਾਨੂੰ ਵਿਸ਼ਵਾਸ ਹੈ। ਅੱਜ ਸਾਡਾ ਪੰਜਾਬ ਦਾ ਜਿਹੜਾ ਮਜ਼ਦੂਰ ਸਾਥੀ ਹੈ ਬੜਾ ਖੁਸ਼ ਹੈ। ਅੱਜ ਮੇਰੇ ਕੋਲ ਸਪੈਸ਼ਲ ਤੌਰ 'ਤੇ ਇਹ ਆਏ, ਇਹਨਾਂ ਨੇ ਮੇਰਾ ਮੂੰਹ ਮਿੱਠਾ ਕਰਾਇਆ ਤੇ ਮੈਂ ਵੀ ਫਿਰ ਇਹਨਾਂ ਦਾ ਚੌਧਰੀਆਂ ਦਾ ਆਪਣੇ ਵੱਲੋਂ ਮੂੰਹ ਮਿੱਠਾ ਕਰਾਇਆ ਕਿ ਉਹ ਸਰਕਾਰ ਦਾ ਧੰਨਵਾਦ ਕੀਤਾ, ਇਸ ਬਾਰੇ ਫੇਰ ਕਰਦਾ ਅਤੇ ਆਸ ਕਰਦਾ ਕਿ ਜੇ ਜਿਹੜਾ ਇਹ ਸਾਥੀ ਸਾਡੇ ਮਜ਼ਦੂਰ ਸਾਥੀ ਨੇ, ਇਹ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਧੰਨਵਾਦ।
ਸਰ, ਲੱਗਦਾ ਕਿ ਜਿਹੜੀ ਮੰਗ ਕੀਤੀ ਹੈ?
ਹਾਂ, ਇਹ ਖੁਸ਼ ਨੇ ਇਸ ਗੱਲ ਤੇ। ਮੈਨੂੰ ਇਹ ਤਾਂ ਹੀ ਤਾਂ ਮੇਰੇ ਕੋਲ ਇਹ ਆਪਣਾ ਮਠਿਆਈ ਲੈ ਕੇ ਆਏ ਨੇ ਵੀ ਪ੍ਰਧਾਨ ਜੀ, ਵੀ ਤੁਸੀਂ ਸਰਕਾਰ ਦੇ ਵਿੱਚੋਂ, ਸਰਕਾਰ ਤੁਹਾਡੀ ਹੈ, ਇਸ ਕਰਕੇ ਵੀ ਤੁਹਾਨੂੰ ਅਸੀਂ ਵਧਾਈ ਵੀ ਦੇਣ ਆਏ ਹਾਂ ਅਤੇ ਅੱਗੇ ਵਾਸਤੇ ਵੀ ਤੁਹਾਡੇ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਜੇ ਅੱਗੇ ਵਾਸਤੇ ਵੀ ਸਾਨੂੰ ਜੇ ਆਪਣਾ ਮਹਿੰਗਾਈ ਕਰਕੇ ਲੋੜ ਵੀ ਪੈਸੇ ਵਧਾਉਣ ਦੀ, ਤਾਂ ਸਾਡੇ ਪੈਸੇ ਵਧਾਏ ਜਾਣਗੇ। ਧੰਨਵਾਦ।
ਮੈਂ ਲੇਬਰ ਚੇਅਰਮੈਨ ਪੰਜਾਬ ਸ਼੍ਰੀ ਦਰਸ਼ਨ ਲਾਲ ਜੀ, ਖੰਨਾ ਮੰਡੀ। ਇਹ ਜਿਹੜੀ ਸਾਡੀ ਮਜ਼ਦੂਰਾਂ ਦੀ ਮੰਗ ਤੀ, ਇਹ ਕਾਫੀ ਸਮੇਂ ਤੋਂ ਲਟਕਦੀ ਆ ਰਹੀ ਸੀ। ਇਹ ਜਿਵੇਂ ਰੋਸ਼ਾ ਜੀ ਨੇ ਦੱਸਿਆ, ਇਹ ਕਾਫੀ ਸਮੇਂ ਤੋਂ ਮੰਗ ਚੱਲਦੀ ਆ ਰਹੀ। ਫਿਰ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਨੇ ਇਸ ਮਜ਼ਦੂਰਾਂ ਦੀ ਜਿਹੜੀ ਲਮਕਦੀ ਇਹ ਮੰਗ ਚੱਲੀ ਆਈ, ਇਹਨਾਂ ਨੇ ਗੌਰ ਕੀਤਾ। ਇਹਦੇ ਵਿੱਚ ਆਣ ਕੇ ਵਿਸ਼ੇਸ਼ ਕਰਕੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਸਮੁੱਚੇ ਪੰਜਾਬ ਵੱਲੋਂ ਔਰ ਨਾਲ ਹੀ ਚੇਅਰਮੈਨ ਬੜਸਰ ਸਾਹਿਬ ਦਾ ਵੀ ਕੋਟ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਇਸ ਮੰਗ ਤੇ ਸਾਡੀ ਮਜ਼ਦੂਰਾਂ ਤੇ ਬਹੁਤ ਵਧੀਆ ਗੌਰ ਕੀਤੀ ਹੈ। ਨਾਲ ਮੰਡੀ ਬੋਰਡ ਸੈਕਟਰੀ ਸਾਹਿਬ ਰਾਮਵੀਰ ਜੀ ਦਾ ਵੀ ਕੋਟ ਕੋਟ ਧੰਨਵਾਦ ਕਰਦੇ ਹਾਂ ਔਰ ਮੰਡੀ ਬੋਰਡ ਦੇ ਵਿੱਚ ਜੀਐਮ ਸਾਹਿਬ ਸਵਰਨ ਸਿੰਘ ਦਾ ਵੀ ਕੋਟ ਕੋਟ ਧੰਨਵਾਦ ਕਰਦਾ। ਮੈਂ ਸਮੁੱਚੇ ਪੰਜਾਬ ਵੱਲੋਂ ਹੀ ਮੰਡੀ ਬੋਰਡ ਦਾ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਕੋਟ ਕੋਟ ਧੰਨਵਾਦ ਕਰਦਾ। ਇਹ ਜੋ ਜਿਹੜੀ ਇਹਨਾਂ ਨੇ 10% ਦੀ ਸਾਡੇ ਸਮੁੱਚੇ ਪੰਜਾਬ ਦੇ ਮਜ਼ਦੂਰਾਂ ਦੀ ਮਜ਼ਦੂਰੀ ਦੇ ਵਿੱਚ ਵਾਧਾ ਕੀਤਾ ਹੈ, ਇਸ 10 ਪੈਸੇ ਮਜ਼ਦੂਰੀ ਨਾਲ ਸਰਕਾਰਾਂ ਨੂੰ ਤਾਂ ਖੈਰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਮਜ਼ਦੂਰਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ ਬਹੁਤ ਵੱਡੀ ਰਾਹਤ ਮਿਲ ਗਈ। ਜਿਵੇਂ ਤੁਸੀਂ ਰੋਸ਼ਾ ਜੀ ਨੇ ਕਿਹਾ ਕਿ ਮਜ਼ਦੂਰ ਖੁਸ਼ ਨੇ, ਅੱਜ ਸਮੁੱਚੇ ਪੰਜਾਬ ਦਾ ਜਿਹੜਾ ਮਜ਼ਦੂਰ ਹੈ ਨਾ, ਬਾਗੋ ਬਾਗ ਹੋਇਆ ਪਿਆ। ਹਰ ਪਾਸੇ ਤੋਂ ਵਧਾਈਆਂ ਆ ਰਹੀਆਂ, ਹਰ ਪਾਸੇ ਤੋਂ ਖੁਸ਼ੀਆਂ ਆ ਰਹੀਆਂ ਕਿ ਪੰਜਾਬ ਸਰਕਾਰ ਨੇ ਇਹ ਜਿਹੜੀ ਸਾਡੀ 10% ਮਜ਼ਦੂਰੀ 'ਚ ਵਾਧਾ ਕੀਤਾ, ਇਹਦੇ 'ਚ ਬਹੁਤ ਵੱਡੀ ਸਾਡੇ ਪੰਜਾਬ ਦੇ ਮਜ਼ਦੂਰਾਂ ਨੂੰ, ਜੋ ਕਿ ਪਹਿਲਾਂ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਮਜ਼ਦੂਰ ਹਰਿਆਣੇ 'ਚ ਜਾਣ ਲੱਗ ਪਏ, ਤੇ ਹੁਣ ਆਸ ਕਰਦੇ ਹਾਂ ਕਿ ਹਰਿਆਣੇ 'ਚ ਮਜ਼ਦੂਰ ਘੱਟ ਜਾਏਗਾ, ਪੰਜਾਬ ਦੇ ਵਿੱਚ ਮਜ਼ਦੂਰ ਵੱਧ ਆਏਗਾ, ਕਿਉਂਕਿ ਪੰਜਾਬ ਦੀ ਲਗਭਗ ਜੋ ਮਜ਼ਦੂਰੀ ਹੈ ਹਰਿਆਣੇ ਦੇ ਬਰਾਬਰ ਹੋ ਚੁੱਕੀ ਹੈ। ਥੋੜ੍ਹਾ ਬਹੁਤਾ ਫਰਕ ਹੈਗਾ। ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਕਿ ਆਉਣ ਵਾਲੇ ਸਮੇਂ ਜਿਹੜਾ ਵੀ ਸਾਡੀ ਮਜ਼ਦੂਰੀ ਵਿੱਚ ਥੋੜ੍ਹਾ ਬਹੁਤਾ ਫਰਕ ਹੈ, ਇਹਨੂੰ ਵੀ ਪੂਰਾ ਕੀਤਾ ਜਾਵੇ। ਮੈਂ ਲਾਸਟ ਮੁੱਖ ਮੰਤਰੀ ਪੰਜਾਬ ਦਾ, ਅਨਾਜ ਮੰਡੀ ਮਜ਼ਦੂਰ ਯੂਨੀਅਨ ਵੱਲੋਂ ਪੰਜਾਬ ਵੱਲੋਂ, ਸਮੁੱਚੇ ਪੰਜਾਬ ਵੱਲੋਂ, ਰਕੇਸ਼ ਕੁਮਾਰ ਤੁਲੀ ਪੰਜਾਬ ਵੱਲੋਂ ਔਰ ਦਰਸ਼ਨ ਲਾਲ ਖੰਨਾ ਚੇਅਰਮੈਨ ਪੰਜਾਬ ਵੱਲੋਂ, ਸਮੁੱਚੇ ਪੰਜਾਬ ਵੱਲੋਂ ਮੁੱਖ ਮੰਤਰੀ ਪੰਜਾਬ ਦਾ ਕੋਟ ਕੋਟ ਧੰਨਵਾਦ ਕਰਦਾ।
ਪਹਿਲਾਂ ਕਿੰਨੀ ਸੀ ਮਜ਼ਦੂਰੀ?
ਇਹ ਜਿਹੜੀ ਪਹਿਲਾਂ ਮਜ਼ਦੂਰੀ ਤੇ ਉਹ ਸਾਡੇ 17.5 ਰੁਪਏ ਸੀ, ਲੇਕਿਨ ਮਜ਼ਦੂਰੀ ਤਾਂ ਦੋ ਤਿੰਨ ਵਾਰੀ ਸਰਕਾਰ ਨੇ ਵਧਾਈ, ਇਹਨਾਂ ਦਾ ਅਸੀਂ ਇਸ ਕਰਕੇ ਦੇਣ ਨਹੀਂ ਦੇ ਸਕਦੇ। ਇਹਨਾਂ ਨੇ ਮਜ਼ਦੂਰਾਂ ਤੇ ਬਹੁਤ ਵੱਡਾ ਹੱਥ ਰੱਖਿਆ। ਇਹਦੇ ਵਿੱਚ ਖੇਤੀਬਾੜੀ ਮੰਤਰੀ ਸਾਹਿਬ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਬਹੁਤ ਵੱਡਾ ਰੋਲ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਮਜ਼ਦੂਰੀ ਹੈ ਇਹਨਾਂ ਨੇ ਪਿੱਛੇ ਸਾਡਾ ਜੀਰੀ ਦੇ ਵਿੱਚ 40 ਪੈਸੇ ਪਰ ਲੋਡਿੰਗ ਦੇ ਵਿੱਚ ਵਧਾਏ ਤੇ ਫਿਰ ਕਣਕ ਦੇ ਵਿੱਚ ਇਹਨਾਂ ਨੇ 56 ਪੈਸੇ ਫਿਰ ਸਾਡੀ ਲੋਡਿੰਗ ਵਧਾਈ ਹੈ, ਮਜ਼ਦੂਰੀ 'ਚ ਵਾਧਾ ਕੀਤਾ 1 ਰੁਪਿਆ 75 ਪੈਸੇ। ਹੁਣ ਫਿਰ ਦੁਬਾਰਾ ਫਿਰ ਇਹਨਾਂ ਨੇ ਕੱਲ੍ਹ ਸਾਡੇ ਮਜ਼ਦੂਰੀ 'ਚ ਵਾਧਾ ਕੀਤਾ। ਇਹ ਲਗਭਗ ਲਮਸਮ 3 3.5 ਰੁਪਏ ਕੱਟੇ ਮਜ਼ਦੂਰੀ 'ਚ ਸਮੁੱਚੇ ਪੰਜਾਬ ਦੀ ਮਜ਼ਦੂਰਾਂ ਦੀ ਮਜ਼ਦੂਰੀ 'ਚ ਵਾਧਾ ਕੀਤਾ। ਲਾਸਟ ਮੈਂ ਸਮੁੱਚੇ ਪੰਜਾਬ ਵੱਲੋਂ ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨੇ ਸਮੁੱਚੀ ਟੀਮ ਦਾ ਕੋਟ ਕੋਟ ਧੰਨਵਾਦ ਕਰਦਾ।